ਲੱਗਦਾ ਇਹ ਛੋਟਾ ਫਿਰ ਪਾਉ ਤੱਕ ਦੁਬਾਰਾ ਜਿਹੜਾ ਹੈਗਾ ਛੋਟਾ ਨੇ ਧਾਕੀ ਪਾਉਣੀ ਹੈ ਵੀਰੇ ਤੁਹਾਨੂੰ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਆ ਉਹਨਾਂ ਤੱਕ ਪਈਉ ਪਈਆ ਮੈਂ ਬੈਕ ਨਹੀਂ ਖੋ ਮੈਨੂੰ ਇਹ ਲੱਗਦਾ ਸੀਗਾ ਕਿ ਜਦੋਂ ਲਾਲੋ ਸੰਸਕਾਰ ਹੋਇਆ ਸੀਗਾ ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਐਨੀ ਦੁਨੀਆ ਕਿਸੇ ਨੂੰ ਰੋਈ ਆ ਤਾਂ ਉਸ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ ਇੱਥੇ ਆ ਉਹ ਤੇ ਅੱਜ ਆ ਬਹੁਤ ਖੁਸ਼ੀ ਆ ਸਾਰਿਆਂ ਨੂੰ ਖੁਸ਼ੀ ਆ ਤੇ ਨਾਈ ਦਾ ਮੈਂ ਕਦੇ ਲਾਈਫ ਦੇ ਵਿੱਚੋਂ ਇੰਨਾ ਕਿਸੇ ਨੂੰ ਕੋਈ ਰੋਡਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਚੀਜ਼ ਮਨਾਉਂਦੇ ਬਿਲਕੁਲ ਤੋਂ ਬਹੁਤ ਸਾਡੇ ਲਈ ਮੈਂ ਕਹਿੰਦਾ ਵੀ ਬਹੁਤ ਸਾਰੇ ਲਈ ਮੁਬਾਰਕਾ ਦੀ ਗੱਲ ਆ ਅਸੀਂ ਬਹੁਤ ਖੁਸ਼ ਹਾਂ ਲੱਗਦਾ ਇਹ ਛੋਟਾ ਫਿਰਪਾਉ ਤੱਕ ਦੁਬਾਰਾ ਜਿਹੜਾ ਹੈਗਾ ਇਹ ਛੋਟਾ ਨੇ ਧੱਕੀ ਪਾਉਣੀ ਆ ਫਿਰ ਇਹਦੋਂ ਐ ਲਾ ਲੂ ਵੀ ਇਹ ਤਾਂ 100% ਫੇਮਸ ਹੀ ਐਨ ਤਾਂ ਕੋਸ਼ਿਸ਼ ਕਰਨ ਦੀ ਲੋੜ ਹੀ ਨਹੀਂ ਪੈਣੀ ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ ਉਹ ਸਟਰਗਲ ਕਰਕੇ ਇੱਥੇ ਤੱਕ ਆਏ ਸੀਗੇ ਬਈ ਤਾਂ ਤੁਸੀਂ ਇਹ ਹਾਲਾਤ ਲਾ ਲੂ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਆ ਉਹਨਾਂ ਤੱਕ ਪਾਈਓ ਪ